ਜਿਸ ਬਿਮਾਰੀ ਚੋਂ ਕੱਢ ਕੇ SGPC ਨੂੰ ਲਿਆਂਦਾ, ਉਹ ਬਿਮਾਰੀ ਅੱਜ SGPC ਨੂੰ ਘੁਣ ਵਾਂਗੂ ਚੰਬੜ ਗਈ। ਸਰਕਾਰੀ ਸਿਆਸੀ ਲੋਕ ਇੰਨੇ ਕੁ ਘਰ ਕਰ ਗਏ, ਉਹਨਾਂ ਨੂੰ ਮਾਣ ਮਰਜ਼ਾਦਾ ਨਾਲ ਕੋਈ ਮਤਲਬ ਨਹੀਂ। ਅੱਜ ਦੀ ਸ਼੍ਰੋਮਣੀ ਕਮੇਟੀ ਤੇ ਜੇ ਮੈਂ ਗੱਲ ਕਰਾਂ ਤੇ ਉਸ ਵਕਤ ਦੀ ਉਹ ਸੀ, ਪੰਥ ਵਸੇ ਮੈਂ ਉਜੜਾਂ ਜਾਂ ਸਿੱਖੀ ਸਿਦਕ ਨਾ ਜਾਏ ਮੇਰਾ ਸਿਰ ਜਾਵੇ ਤਾਂ ਜਾਵੇ ਵਾਲੀ ਗੱਲ ਸੀ।
ਕੀ ਮੰਨਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੇ ਮਕਸਦਾਂ ਦੇ ਲਈ ਵਰਤ ਰਹੀ ਹੈ?
ਚੰਦੂਆਂ ਤੋਂ ਵੀ ਵੱਡੀ ਮਾਤ ਪਾਉਣ ਵਾਲਾ ਤੇ ਇਹ ਲੋਕ ਨੇ। ਦਮਦਮੀ ਬੀੜ ਗੁਰੂ ਸਾਹਿਬ ਦੇ ਹੱਥੀਂ ਲਿਖੀ ਹੋਈ ਪਤਾ ਨਹੀਂ ਕਿੱਥੇ ਆ। 1984 ਚ ਅਟੈਕ ਹੋਇਆ, ਅਕਾਲ ਤਖਤ ਢਾਹ ਦਿੱਤਾ, ਸਿੱਖ ਪੰਥ ਨੇ ਬਣਾ ਲਿਆ। ਚੁਣੇ ਹੋਏ ਨੁਮਾਇੰਦੇ ਕੀ ਗੁਰੂ ਦਾ ਕਤਲ ਕਰਨਗੇ? ਇਹ ਮੈਂ ਕਹਿੰਦਾ ਤੇ ਗੱਲ ਹੋਰ ਹੋਣੀ ਸੀ, ਹੁਣ ਤੇ ਧਾਮੀ ਸਾਹਿਬ ਨੇ ਆਪ ਕਹਿਤਾ ਇਹ ਘਪਲਾ ਕਮੇਟੀ ਹੈ, ਨਾ ਕਿ ਸ਼੍ਰੋਮਣੀ ਕਮੇਟੀ।
ਕਹਿੰਦੇ ਜਦੋਂ ਚੜ੍ਹ ਕੇ ਆਉਣਗੇ ਉਦੋਂ ਫਿਰ ਵੇਖਾਂਗੇ ਕੀ ਹੁੰਦਾ।
ਅਕਾਲ ਤਖਤ ਸਾਹਿਬ ਤੇ ਅਟੈਕ ਹੀ ਕਰ ਰਹੇ ਨੇ, ਇਹਨਾਂ ਨੇ ਕੀਤਾ ਤੇ ਇਹੀ ਕਰਨਗੇ। ਮੈਂ ਕਹਿੰਦਾ ਤੇ ਵਿਰੋਧ ਹੋ ਜਾਣਾ ਸੀ, ਇਹ ਤੇ ਸੁਖਬੀਰ ਬਾਦਲ ਸਾਹਿਬ ਆਪ ਮੰਨ ਗਏ ਵੀ ਅਸੀਂ ਚੰਡੀਗੜ੍ਹ ਹੁਕਮਨਾਮਾ ਲਿਖਿਆ ਤੇ ਵਾਇਆ ਗੁਰਬਚਨ ਸਿੰਘ ਜਥੇਦਾਰ ਤੋਂ ਲਾਗੂ ਕਰਾਤਾ।
ਸਤਿ ਸ਼੍ਰੀ ਅਕਾਲ ਜੀ, babushahi ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੁਰੂ ਸਾਹਿਬ ਦੇ ਜੋ ਸਰੂਪ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡਾ ਵਿਸ਼ਾ ਬਣੇ ਨੇ, ਕਿਉਂਕਿ ਗਾਇਬ ਹੋਣ ਤੋਂ ਬਾਅਦ ਕਈ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਉਹ SGPC ਤੇ ਲੱਗੇ ਨੇ, ਜਿਸ ਨੂੰ ਲੈ ਕੇ ਭਾਈ ਬਲਦੇਵ ਸਿੰਘ ਵਡਾਲਾ ਨੇ ਜਿਹੜੇ ਉਹ ਵੀ ਆਵਾਜ਼ ਸਮੇਂ-ਸਮੇਂ ਤੇ ਉਠਾਉਂਦੇ ਨਜ਼ਰ ਆਏ। ਅੱਜ ਵੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਆਵਾਜ਼ ਹੈ ਜਿਹੜੀ ਇਸ ਵਿਸ਼ੇ ਦੇ ਉੱਪਰ ਚੱਕੀ ਹੈ। ਗੱਲਬਾਤ ਲਈ ਸਾਡੇ ਨਾਲ ਨੇ ਸਭ ਤੋਂ ਪਹਿਲਾਂ ਭਾਈ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਭਾਈ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ ਜੇਕਰ, ਕੀ ਮੰਨਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੋ ਅੱਜ ਤੋਂ ਬਹੁਤ ਸਮਾਂ ਪਹਿਲਾਂ ਜਿਸ ਤਰ੍ਹਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ, ਜਿਸ ਤਰ੍ਹਾਂ ਇੱਕ ਵਿਸ਼ਵਾਸ ਜਤਾਇਆ ਜਾਂਦਾ ਸੀ ਉਸ ਕਮੇਟੀ ਤੇ, ਕੀ ਅੱਜ ਉਸ ਕਹਿ ਲਓ ਕਿ ਉਹਨਾਂ ਪੁਆਇੰਟਸ ਤੇ ਖਰੀ ਉਤਰ ਰਹੀ ਹੈ?
1920 12 ਅਕਤੂਬਰ ਨੂੰ SGPC ਬਣਦੀ ਹੈ। ਭਾਈ ਮਹਿਤਾਬ ਸਿੰਘ ਬੀਰੇ ਦੇ ਮੋਢੀ ਹੁੰਦੇ ਆ, ਤੇਜਾ ਸਿੰਘ ਪੁੱਚਰ ਜੀ ਤੇ ਕਰਤਾਰ ਸਿੰਘ ਝੱਬਰ ਜੀ ਵਰਗੇ ਇਹਦੇ 'ਚ ਸਹਿਯੋਗ ਕਰਦੇ ਆ। ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਸਿੱਖ ਸੰਗਤਾਂ ਦੀ ਹਾਜ਼ਰੀ 'ਚ ਇਹਦੀ ਇਲੈਕਸ਼ਨ ਨਹੀਂ ਸਿਲੈਕਸ਼ਨ ਕੀਤੀ ਜਾਂਦੀ ਹੈ, ਤੇ ਸਿਲੈਕਸ਼ਨ ਵੀ ਗੁਣਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ, ਨਾ ਕਿ ਗਣਤੰਤਰ ਦੇ ਆਧਾਰ ਤੇ ਕੀਤੀ ਜਾਂਦੀ ਹੈ। ਉਹ ਕਾਹਦੇ ਲਈ ਬਣਾਈ ਗਈ? ਗੁਰੂ ਘਰਾਂ ਦੀ ਸੇਵਾ ਸੰਭਾਲ, ਪ੍ਰਚਾਰ ਪ੍ਰਸਾਰ, ਸਿੱਖ ਵਿਰਾਸਤਾਂ, ਗੁਰੂ ਕੀਆਂ ਗੋਲਕਾਂ, ਗਰੀਬ ਦਾ ਮੂੰਹ ਤੇ ਗੁਰੂ ਪੰਥ ਦੀ ਚੜ੍ਹਦੀ ਕਲਾ ਵਾਸਤੇ ਏਕਤਾ, ਭਾਈਚਾਰਕ ਸਾਂਝ ਮਜ਼ਬੂਤ ਰੱਖਣ ਲਈ ਇਹ ਕਮੇਟੀ ਹੋਂਦ ਚਾਹੁੰਦੀ ਹੈ। ਉਹ ਤੇ ਇਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਉਹਨਾਂ ਨੇ ਗੁਰੂ ਘਰਾਂ ਦੀ ਮਾਣ ਮਰਯਾਦਾ ਲਈ ਕੁਰਬਾਨੀਆਂ ਕੀਤੀਆਂ। ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਆਪਣਾ ਖੂਨ ਵਹਾ ਦਿੱਤਾ ਗੁਰੂ ਘਰਾਂ ਦੀ ਆਜ਼ਾਦੀ ਲਈ, ਜਿਹੜੇ ਨਰੈਣੂ ਮਹੰਤ ਗੋਰੀ ਸਰਕਾਰ ਨੇ ਵਾੜੇ ਹੋਏ ਸੀਗੇ। ਹੁਣ ਇੱਥੇ ਗੱਲ ਬਣਦੀ ਹੈ ਕਿ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਗੋਰੀ ਸਰਕਾਰ ਨੇ ਸਿੱਖਾਂ ਦਾ ਖਾਤਮਾ ਕਰਨ ਲਈ ਸਿੱਖ ਪੰਥ ਦਾ ਸੰਵਿਧਾਨ ਜਿੱਥੋਂ ਪੈਦਾ ਹੁੰਦੇ ਆ, ਉਹਨੂੰ ਨੇਸਤੋ ਬੂਦ ਕਰਨ ਲਈ ਮਹੰਤ ਲਿਆਂਦੇ ਗੁਰਦੁਆਰਿਆਂ 'ਚ। ਉਹਨਾਂ ਨੇ ਜਿੱਥੇ ਵਿਰਾਸਤਾਂ ਤੇ ਅਟੈਕ ਕੀਤਾ, ਇਤਿਹਾਸ ਤੇ ਕੀਤਾ, ਗੁਰੂ ਗ੍ਰੰਥ ਸਾਹਿਬ ਤੇ ਕੀਤਾ, ਮਾਣ ਮਰਯਾਦਾ ਤੇ ਕੀਤਾ, ਸਿੱਖ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰਨ ਦਾ ਯਤਨ ਕੀਤਾ, ਉਹਨੂੰ ਮਹੰਤਾਂ ਨੂੰ ਕੱਢਣ ਵਾਸਤੇ ਭਾਈ ਲਛਮਣ ਸਿੰਘ ਹੋਣਾਂ ਨੇ ਉਪਰਾਲੇ ਕੀਤੇ ਤੇ SGPC ਹੋਂਦ ਚ ਆਈ। 1920 ਚ ਬਣਦੀ ਹੈ ਤੇ 25 ਦੇ ਵਿੱਚ ਸਰਕਾਰੀ ਦਖਲ ਐਕਟ ਦੇ ਰੂਪ ਵਿੱਚ ਫਿਰ ਸ਼ੁਰੂ ਹੋਇਆ, ਜਿਹਨੂੰ ਬਹੁਤ ਸਾਰੇ ਸਿੱਖਾਂ ਨੇ ਪ੍ਰਵਾਨ ਨਹੀਂ ਸੀ ਕੀਤਾ, ਪਰ ਕੁਝ ਨੇ ਕਰਕੇ ਉੱਥੇ ਪ੍ਰਧਾਨਗੀਆਂ ਸੰਭਾਲੀਆਂ। ਅੱਜ ਜੇ ਵੇਖਿਆ ਜਾਏ ਤੇ ਅੱਜ 100 ਸਾਲ ਬਾਅਦ ਅਸੀਂ ਮੁੜ 2016 ਚ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ 22 ਮਾਰਚ ਨੂੰ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤੀ ਸੀ। ਉਹਦੀ ਵਜ੍ਹਾ ਜਿਸ ਬਿਮਾਰੀ ਚੋਂ ਕੱਢ ਕੇ SGPC ਨੂੰ ਲਿਆਂਦਾ, ਉਹ ਬਿਮਾਰੀ ਅੱਜ SGPC ਨੂੰ ਘੁਣ ਵਾਂਗੂ ਚੰਬੜ ਗਈ ਹੈ।
ਜੀ,
ਸਰਕਾਰੀ ਸਿਆਸੀ ਲੋਕ ਇੰਨੇ ਕੁ ਘਰ ਕਰ ਗਏ, ਉਹਨਾਂ ਨੂੰ ਮਾਣ ਮਰਯਾਦਾ ਨਾਲ ਕੋਈ ਮਤਲਬ ਨਹੀਂ, ਸਿਰਫ ਤੇ ਸਿਰਫ ਸਿਆਸੀ ਮਫਾਦ ਲਈ ਗੁਰੂ ਕੀ ਗੋਲਕ ਵਰਤਣੀ, ਗੁਰੂ ਤੇ ਅਕਾਲ ਤਖਤ ਨੂੰ ਮੋਹਰਾ ਬਣਾ ਕੇ ਆਪਣੀਆਂ ਕਿੜਾਂ ਹੁਕਮਨਾਮਾ ਬਣਾ ਕੇ ਦੂਜਿਆਂ ਤੇ ਮੜ੍ਹਨੀਆਂ, ਇਹ ਸਾਹਮਣੇ ਆਈਆਂ, ਜਿਨ੍ਹਾਂ ਦੀ ਮੁਖਾਲਫਤ ਕਰਦੇ ਹਾਂ ਅਸੀਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਆਰੰਭਤਾ ਕੀਤੀ। ਤੇ ਅੱਜ ਦੀ ਸ਼੍ਰੋਮਣੀ ਕਮੇਟੀ ਤੇ ਜੇ ਮੈਂ ਗੱਲ ਕਰਾਂ ਤੇ ਉਸ ਵਕਤ ਦੀ ਉਹ ਸੀ, ਪੰਥ ਵਸੇ ਮੈਂ ਉਜੜਾਂ ਜਾਂ ਸਿੱਖੀ ਸਿਦਕ ਨਾ ਜਾਏ ਮੇਰਾ ਸਿਰ ਜਾਵੇ ਤਾਂ ਜਾਵੇ ਵਾਲੀ ਗੱਲ ਸੀ। ਅੱਜ ਜਿਹੜੇ ਬੈਠੇ ਨੇ, ਅਸੀਂ ਜਦੋਂ ਇਤਿਹਾਸ ਦੀ ਗੱਲ ਕਰਦੇ ਹਾਂ ਤੇ ਕਹਿੰਦੇ ਹਾਂ ਕਿ ਪ੍ਰਿਥੀ ਚੰਦ ਨੇ ਵਿਰੋਧ ਕੀਤਾ, ਅਟੈਕ ਕੀਤਾ ਆਇਡੈਂਟੀਟੀ ਤੇ, ਰਾਮ ਰਾਏ ਨੇ ਵਿਰੋਧ ਕੀਤਾ ਆਇਡੈਂਟੀਟੀ ਤੇ, ਅਟੈਕ ਕੀਤਾ ਬਾਣੀ ਤੇ। ਫਿਰ ਮੱਸੇ ਰੰਗੜ ਆਉਂਦੇ ਆ, ਨਰੈਣੂ ਮਹੰਤ ਆਉਂਦੇ ਆ, ਵਜ਼ੀਦ ਖਾਂ ਆਉਂਦੇ, ਸੁੱਚਾ ਨੰਦ, ਗੰਗੂ ਬਾਹਮਣ ਆਉਂਦੇ ਆ। ਇੱਕ ਇਹ ਲੜੀ ਚੱਲਦੀ ਹੈ ਜਹਾਂਗੀਰ ਤੋਂ ਲੈ ਕੇ ਵੀ ਜਿਹੜੀ ਸਿੱਖ ਵਿਰੋਧੀ ਰਹੀ ਹੈ। ਹੁਣ ਉਹਨਾਂ ਨੇ ਮੰਨ ਲਿਆ ਵੀ ਬੜਾ ਵੱਡਾ ਉਪੱਦਰ ਕੀਤਾ, ਜਾਨੀ ਮਾਲੀ ਨੁਕਸਾਨ ਵਿਰਾਸਤਾਂ ਦਾ ਕੀਤਾ ਗੁਰੂ ਘਰ ਦਾ, ਪਰ ਉਹਨਾਂ 'ਚ ਇੱਕ ਖਾਸੀਅਤ ਸੀ, ਉਹਨਾਂ ਨੇ ਇੱਕ ਵੀ ਸ਼ਬਦ ਗੁਰੂ ਸਾਹਿਬਾਂ ਦੇ ਖਿਲਾਫ ਕਿਤਾਬਾਂ 'ਚ ਨਹੀਂ ਲਿਖਿਆ।
ਜੀ।
ਇਸ ਕਮੇਟੀ 'ਚ ਵੜੇ ਹੋਏ ਜਿਹੜੇ ਭੇੜੀਏ ਨੇ, ਇਹਨਾਂ ਨੇ ਕੀ ਕੀਤਾ ਆ, ਜਿੱਥੇ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਗੁਰੂ ਸਾਹਿਬ ਦੇ ਪਾਵਨ ਸਰੂਪ ਹੱਥ ਲਿਖਤਾਂ ਬੀੜ, ਉਹ ਵੀ ਅਲੋਪ ਹੋਈਆਂ, ਲਾਪਤਾ ਹੋਈਆਂ। ਦਮਦਮੀ ਬੀੜ ਗੁਰੂ ਸਾਹਿਬ ਦੇ ਹੱਥੀਂ ਲਿਖੀ ਹੋਈ ਪਤਾ ਨਹੀਂ ਕਿੱਥੇ ਆ। ਫਿਰ ਇਹਨਾਂ ਨੇ ਇਤਿਹਾਸ ਦੇ ਵਿੱਚ ਗੁਰੂ ਸਾਹਿਬਾਂ ਨੂੰ ਜਿਹੜੇ ਲੁਟੇਰੇ, ਡਾਕੂ, ਚੋਰ, ਵਿਭਚਾਰੀ ਲਿਖਿਆ ਹੋਇਆ ਹੈ, ਇਹ ਤੇ ਚੰਦੂ ਨੇ ਵੀ ਨਹੀਂ ਸੀ ਲਿਖਿਆ, ਇਹ ਤੇ ਗੰਗੂ ਨੇ ਵੀ ਨਹੀਂ ਸੀ ਲਿਖਿਆ। ਇਦੋਂ ਵੱਡਾ ਮਾੜਾ ਕਰਮ ਹੋਰ ਕੌਣ ਕਰ ਸਕਦਾ ਜਿਹੜਾ ਇਸ ਕਮੇਟੀ ਨੇ ਕੀਤਾ, ਜਿਹੜੀਆਂ ਕਿਤਾਬਾਂ ਬਲਦੇਵ ਸਿੰਘ ਸਿਰਸਾ ਪਿਛਲੇ 20 ਸਾਲ ਤੋਂ ਲਈ ਫਿਰਦਾ ਹੈ। ਤੇ ਸਰਕਾਰ ਨੇ ਉਸ ਦਿਨ FIR ਇੱਕ ਨਹੀਂ ਕੀਤੀ, ਦੋ ਕੀਤੀਆਂ ਨੇ।
ਜੀ।
ਇੱਕ ਦੀ ਗੱਲ ਚੱਲ ਰਹੀ ਹੈ, ਦੂਜੀ ਦੀ ਤਾਂ ਤੇ ਚੱਲਣੀ ਹੈ। ਉਹਦੇ ਵਿੱਚ ਪੂਰੀ ਸ਼੍ਰੋਮਣੀ ਕਮੇਟੀ, ਅੰਤਰਿੰਗ ਕਮੇਟੀ, ਧਰਮ ਪ੍ਰਚਾਰ ਕਮੇਟੀ, ਧਰਮ ਪ੍ਰਚਾਰ ਦਾ ਰਿਸਰਚ ਵਿਭਾਗ ਤੇ ਮੁੱਖ ਸਕੱਤਰ ਤੇ ਧਰਮ ਪ੍ਰਚਾਰ ਸਕੱਤਰ, ਜਿਨ੍ਹਾਂ ਨੇ 64,000 ਦੇ ਕਰੀਬ ਬਿੱਲ ਪਾਸ ਕਰਕੇ ਤੇ ਗੁਰੂ ਦੇ ਖਿਲਾਫ ਕਿਤਾਬਾਂ ਲਿਖ ਦਿੱਤੀਆਂ ਤੇ 300 ਕਿਤਾਬਾਂ ਤੇ ਮੁੜ ਕੇ ਲਿਖ ਕੇ ਬਾਹਰ ਕੱਢ ਦਿੱਤੀਆਂ ਤੇ ਅੰਦਰ ਇੱਕ ਮਤਾ ਪਾ ਕੇ ਰੱਖ ਲਿਆ ਜੀ ਇੱਥੇ ਪਾਬੰਦੀ ਲਾਈ ਜਾਂਦੀ ਹੈ। ਉਹ ਕਿਤਾਬਾਂ ਬਰਾਮਦ ਕਿਹਨੇ ਕੀਤੀਆਂ, ਦੋਸ਼ੀਆਂ ਨੂੰ ਸਜ਼ਾ ਕਿਹਨੇ ਦਿੱਤੀ, ਅੱਗੇ ਤੋਂ ਇਹ ਨਹੀਂ ਛਪਣਗੀਆਂ, ਉਹਦੇ ਪ੍ਰਬੰਧ ਕੀ ਨੇ, ਅਗਰ ਕੋਈ ਫੜੀ ਜਾਂਦੀ ਤੇ ਉਹਦੇ ਤੇ ਸੁਪਰੀਮ ਕੋਰਟ ਦੀ ਧਾਰਾ ਕਿਹੜੀ ਲੱਗੀ ਹੈ। ਇਸ ਤਰ੍ਹਾਂ ਦਾ ਕੁਝ ਨਾ ਕਰਕੇ ਇਹਨਾਂ ਸਾਬਤ ਕਰ ਦਿੱਤਾ ਕਿ ਗੁਰੂ ਦੋਖੀ ਕੋਈ ਵੱਡਾ ਹੈ ਤੇ ਚੰਦੂਆਂ ਤੋਂ ਵੀ ਵੱਡੀ ਮਾਤ ਪਾਉਣ ਵਾਲਾ ਤੇ ਇਹ ਲੋਕ ਨੇ। ਸਾਡੀ ਇਹਨਾਂ ਨਾਲ ਕੋਈ ਜੱਦੀ ਵਿਰੋਧਤਾ ਨਹੀਂ ਹੈ।
ਜੀ।
ਜਿਹੜੇ ਕੰਮ ਲਈ ਇਹ ਕਹਿੰਦੇ ਅਸੀਂ ਚੁਣੇ ਹੋਏ ਨੁਮਾਇੰਦੇ ਹਾਂ, ਤੇ ਫਿਰ ਚੁਣੇ ਹੋਏ ਨੁਮਾਇੰਦੇ ਕੀ ਗੁਰੂ ਦਾ ਕਤਲ ਕਰਨਗੇ, ਗੁਰੂ ਤੇ ਅਟੈਕ ਕਰਨਗੇ, ਮਾਣ ਮਰਜ਼ਾਦਾ ਦਾ ਖਾਤਮਾ ਕਰਨਗੇ? ਇਸ ਲਈ ਇਹ ਜਿਹੜੀ ਅੱਜ ਕਮੇਟੀ ਆ ਨਾ, ਇਹ ਮੈਂ ਕਹਿੰਦਾ ਤੇ ਗੱਲ ਹੋਰ ਹੋਣੀ ਸੀ, ਹੁਣ ਤੇ ਧਾਮੀ ਸਾਹਿਬ ਨੇ ਆਪ ਕਹਿ ਤਾ ਇਹ ਘਪਲਾ ਕਮੇਟੀ ਹੈ, ਨਾ ਕਿ ਸ਼੍ਰੋਮਣੀ ਕਮੇਟੀ।
ਜੀ। ਭਾਈ ਸਾਹਿਬ, ਜਿਸ ਤਰ੍ਹਾਂ ਇਹ ਮੰਨਦੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਸਭ ਤੋਂ ਵੱਡਾ ਇੱਕ ਪਾਰਲੀਮੈਂਟ ਹੈ, ਸਭ ਕੁਝ ਸਿੱਖ ਮੰਨਦੇ ਨੇ, ਜਥੇਦਾਰ ਸਾਹਿਬ ਦਾ ਹੁਕਮ ਸਿਰ ਅੱਖਾਂ ਤੇ ਮੰਨਿਆ ਜਾਂਦਾ ਹਮੇਸ਼ਾ, ਪਰ ਕੀ ਮੰਨਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਾਹਿਬ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੇ ਮਕਸਦਾਂ ਦੇ ਲਈ ਵਰਤ ਰਹੀ ਹੈ?
ਸ੍ਰੀ ਅਕਾਲ ਤਖਤ ਸਾਹਿਬ ਏਡੀ ਕੁ ਸਰਵਉੱਚਤਾ ਹੈ, ਸਮੁੱਚਾ ਪੰਥ ਤਾਂ ਕੀ, ਇੱਥੇ ਤੇ ਅਜੀਜ਼ੁਦੀਨ ਵੀ ਮੰਨਦੇ ਆ, ਮੋਹਕਮ ਚੰਦ ਵੀ ਮੰਨਦੇ ਆਏ ਆ, ਅੱਜ ਵੀ ਮੰਨਦੇ ਆ। ਅੱਜ ਵੀ ਅਕਾਲ ਤਖਤ ਸਾਹਿਬ ਨੂੰ ਹਰੇਕ ਵਰਗ ਪਿਆਰ ਕਰਦਾ ਹੈ। ਉਹਦੀ ਸੁਤੰਤਰਤਾ ਕੀ ਹੈ? ਮਾਨਸ ਕੀ ਜਾਤ ਸਭੇ ਕੀ ਪਹਿਚਾਨਬੋ। ਉਹਦੀ ਸੁਤੰਤਰਤਾ ਕੀ ਹੈ? ਉੱਚੀ ਜਾਤੀ ਦਾ ਮਾਣ ਨਹੀਂ ਤੇ ਨੀਵੀਂ ਜਾਤੀ ਨਾਲ ਘਿਰਣਾ ਕੋਈ ਨਹੀਂ, ਤਾਕਤਵਰ ਬਣ ਕੇ ਢਾਉਣਾ ਨਹੀਂ, ਕਮਜ਼ੋਰੀ ਵੱਸ ਝੁਰਨਾ ਨਹੀਂ।
ਹੂੰ
ਜ਼ਬਰ ਦਾ ਮੁਕਾਬਲਾ ਸਬਰ ਨਾਲ ਵੀ ਹੈ ਤੇ ਜੂਝ ਕੇ ਵੀ ਹੈ ਤੇ ਮੀਰੀ ਪੀਰੀ ਹੈ। ਅਕਾਲ ਤਖਤ ਅਟੈਕ ਨਹੀਂ ਹੈ, ਅਕਾਲ ਤਖਤ ਡਿਫੈਂਸ ਹੈ।
ਬਿਲਕੁਲ।
ਔਰ ਉਹ ਡਿਫੈਂਸ ਜਿਹੜਾ ਆ ਸ੍ਰੀ ਅਕਾਲ ਤਖਤ ਸਾਹਿਬ, ਉਹਦੀ ਸਰਵਉੱਚਤਾ ਇੰਨੀ ਕੁ ਉੱਚੀ ਹੈ ਕਿ ਸਾਡੇ ਸੁਪਰੀਮ ਕੋਰਟ ਵੀ ਮੰਨਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਕੁਛ ਨਹੀਂ। ਦੂਜੇ ਨੰਬਰ ਤੇ ਆ ਗਏ ਜਥੇਦਾਰ ਸਾਹਿਬਾਨ। ਅਕਾਲੀ ਫੂਲਾ ਸਿੰਘ 12 ਮਿਸਲਾਂ ਦੇ ਸਾਹ ਰੋਕੀ ਬੈਠਾ ਹੈ।
ਤੇ 12 ਮਿਸਲਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਇੱਥੋਂ ਤੱਕ ਕਿ ਸ਼ੇਰੇ ਪੰਜਾਬ ਨੂੰ ਨੰਗਾ ਕਰਕੇ ਵੀ ਬੰਨ੍ਹ ਦਿੰਦੇ ਨੇ ਲਾਚੀ ਬੇਰੀ ਨਾਲ, ਤੈਨੂੰ ਸਜ਼ਾ ਦਿੱਤੀ ਜਾਣੀ ਹੈ। ਉਹਨਾਂ ਹੱਸ ਕੇ ਪ੍ਰਵਾਨ ਕੀਤਾ, ਕਬੂਲ ਕੀਤਾ। ਹੁਕਮਨਾਮਿਆਂ ਦੀ ਤਰਜਮਾਨੀ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਆਇਆ ਹੋਇਆ ਹੁਕਮ ਸਿੱਖ ਦੇ ਖਿਲਾਫ ਹੋਵੇ, ਸਿੱਖ ਦੇ ਹੱਕ 'ਚ ਹੋਵੇ, ਉਹ ਨਹੀਂ ਵਹਿੰਦਾ। ਉਹ ਕਹਿੰਦਾ ਕਿ 10 ਗੁਰੂ ਸਾਹਿਬਾਨ, ਭਗਤ ਸਾਹਿਬਾਨ, ਭੱਟ ਸਾਹਿਬਾਨ, ਗੁਰੂ ਕੇ ਸਿੱਖ ਤੇ ਬਾਬਾ ਬੰਦਾ ਸਿੰਘ ਬਹਾਦਰ ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਅਕਾਲੀ ਫੂਲਾ ਸਿੰਘ ਤੋਂ ਲੈ ਕੇ ਅੱਜ ਤੱਕ ਦੀ ਮਰਜ਼ਾਦਾ ਜਿਹੜੀ ਹੈ, ਉਸ ਦੇ ਤਹਿਤ ਜਿਹੜਾ ਇੱਕ ਵੀ ਅੱਖਰ ਹੈ ਉਹ ਸਿੱਖ ਲਈ ਲਾਅ ਐਂਡ ਆਰਡਰ ਹੈ। ਔਰ ਉਹ ਇਕੱਲੇ ਪੰਜਾਬ ਲਈ ਨਹੀਂ, ਆਲ ਵਰਲਡ ਦੇ 2 ਕਰੋੜ ਸਿੱਖ ਉਹਨੂੰ ਮੰਨਦੇ ਆ।
ਜੀ,
ਉਹਦੇ ਵਿੱਚ ਕੁਛ ਉਹ ਵੀ ਨੇ ਜਿਹੜੇ ਪਤਿਤ ਨੇ, ਉਹਨਾਂ ਅੰਮ੍ਰਿਤ ਨਹੀਂ ਛਕਿਆ, ਕੁਝ ਉਹ ਵੀ ਨੇ ਜਿਹੜੇ ਸਿੰਘ ਸਜੇ ਨੇ, ਪਰ ਸਮਰਪਿਤ ਤਾਂ ਦੋਵੇਂ ਹੀ ਨੇ।
ਦੋਵੇਂ ਨੇ, ਬਿਲਕੁਲ।
ਠੀਕ ਹੈ, ਉਹਨਾਂ 'ਚੋਂ ਕਮੀ ਹੈ, ਇੱਕ ਵਿਦਿਆਰਥੀ ਜੱਜ ਬਣ ਗਿਆ, ਇੱਕ ਅਜੇ ਉੱਥੇ ਹੀ ਪੰਜਵੀਂ 'ਚ ਹੀ ਫੇਲ ਹੋਈ ਜਾਂਦਾ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹ ਵਿਦਿਆਰਥੀ ਨਹੀਂ ਹੈ। ਇਸ ਲਈ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਸੀ, ਹੈ ਤੇ ਰਹਿਣੀ ਹੈ। ਨਹੀਂ ਰਹਿਣਗੇ, ਇਹ ਨਹੀਂ ਰਹਿਣਗੇ ਜਿਹੜੇ ਰੂੜ ਸਿੰਘ ਦੇ ਵਾਰਸ ਬਣ ਕੇ ਕਦੇ ਗੋਰਿਆਂ ਦੀ ਪੁਸ਼ਤ ਪਨਾਹੀ ਕਰਕੇ ਤੇ ਹੁਕਮਨਾਮੇ ਗਲਤ ਜਾਰੀ ਕਰਦੇ ਆ, ਤੇ ਕਦੇ ਬਾਦਲ ਪਰਿਵਾਰ ਦੇ ਕਹਿਣ ਤੇ। ਮੈਂ ਕਹਿੰਦਾ ਤੇ ਵਿਰੋਧ ਹੋ ਜਾਣਾ ਸੀ, ਇਹ ਤੇ ਸੁਖਬੀਰ ਬਾਦਲ ਸਾਹਿਬ ਆਪ ਮੰਨ ਗਏ ਵੀ ਅਸੀਂ ਚੰਡੀਗੜ੍ਹ ਹੁਕਮਨਾਮਾ ਲਿਖਿਆ ਤੇ ਵਾਇਆ ਗੁਰਬਚਨ ਸਿੰਘ ਜਥੇਦਾਰ ਤੋਂ ਲਾਗੂ ਕਰਾਤਾ।
ਹੂੰ
ਇਹ ਗਲਤ ਇਹ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੰਨਦੇ ਹਾਂ ਸੀ ਤੇ ਰਹਾਂਗੇ। ਰਹੀ ਗੱਲ ਜਿਹੜੇ ਜਥੇਦਾਰ ਸਾਹਿਬ ਨੇ, ਇਹ ਇੱਕ ਉਪਾਧੀ ਸੀ ਆਜ਼ਾਦ ਫਿਜ਼ਾ ਦੀ, ਜਿਹਦੀ ਸਿਲੈਕਸ਼ਨ ਕੀਤੀ ਜਾਂਦੀ ਸੀਗੀ, ਨਾ ਕਿ ਇਲੈਕਸ਼ਨ, ਔਰ ਜਿਹਨੂੰ ਪ੍ਰਮੋਟ ਕਰਨ ਵਾਲਾ ਪੰਥ ਹੁੰਦਾ ਸੀ, ਨਾ ਕਿ ਇੱਕ ਧਿਰ। ਫਿਰ ਉਹ ਜਿਹੜਾ ਜਥੇਦਾਰ ਸਾਹਿਬ ਹੈ ਉਹ ਦਿਹਾੜੀ ਤੇ ਨਹੀਂ ਲੱਗਦਾ, ਇਹ ਤਨਖਾਹ ਵਾਲੇ ਮੁਲਾਜ਼ਮ ਲਾਈ ਜਾਂਦੇ।
ਹੂੰ
ਇਹਨਾਂ ਨੇ ਉਹ ਗਲਤ ਕਰ ਦਿੱਤਾ ਹੈ ਜਿਹੜਾ ਜਿਹਨੂੰ ਠੀਕ ਕਰਨ ਦੀ ਜ਼ਰੂਰਤ ਹੈ। ਫਿਰ ਜਥੇਦਾਰ ਸਾਹਿਬ ਵਾਸਤੇ ਕਾਂਗਰਸੀ, ਅਕਾਲੀ, ਬੀਜੇਪੀ, ਆਮ ਆਦਮੀ ਪਾਰਟੀ, ਕੋਈ ਬਸਪਾ, ਕੋਈ ਹੋਰ, ਉਹਦੇ ਲਈ ਸਾਰੇ ਬਰਾਬਰ ਨੇ, ਸਮਦਿਸਟ ਨੇ।
ਬਰਾਬਰ ਨੇ,
ਜਥੇਦਾਰ ਸਾਹਿਬ ਵਾਸਤੇ 12 ਮਿਸਲਾਂ ਨੇ, ਜਥੇਦਾਰ ਸਾਹਿਬ ਵਾਸਤੇ ਇਹ ਮਿਸ਼ਨਰੀ ਨੇ, ਅਕਾਲੀ ਨੇ, ਟਕਸਾਲੀ ਨੇ, ਭਾਈ ਸਾਹਿਬੀਏ ਨੇ, ਨਾਨਕਸਰੀਏ ਨੇ, ਕਾਰ ਸੇਵਾ ਵਾਲੇ ਨੇ, ਸਿੰਘ ਸਭਾਵਾਂ ਨੇ, ਸਿੱਖ ਸਦਭਾਵਨਾ ਦਲ ਹੈ, ਇਹ ਸਾਰੇ ਦੇ ਸਾਰੇ ਸਤਿਕਾਰ ਕਮੇਟੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਬਰਾਬਰ ਨੇ।
ਬਰਾਬਰ ਨੇ।
ਤੇ ਜੇ ਉਹ ਨਹੀਂ ਹੋ ਰਿਹਾ ਤੇ ਫਿਰ ਸਾਫ਼ ਹੈ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਰਤਿਆ ਜਾ ਰਿਹਾ, ਜਿਹਨੂੰ ਰੋਕਣਾ ਬਣਦਾ ਹੈ। ਉਹ ਹੁਣ ਪੰਥ ਨੇ ਦੇਖਣਾ ਆ ਕਿ ਕਦੋਂ ਹੋਏ ਇਕੱਤਰ ਮਿਲੋ ਮੇਰੇ ਭਾਈ, ਵੀ ਇਕੱਠੇ ਹੋਵੋ, ਤਾਂ ਕਿ ਇਹ ਜਿਹੜੀ ਦੁਰਦਸ਼ਾ ਸ੍ਰੀ ਅਕਾਲ ਤਖਤ ਸਾਹਿਬ ਦੀ ਕਰਨ ਜਾ ਰਹੇ ਨੇ। 1984 ਚ ਅਟੈਕ ਹੋਇਆ, ਅਕਾਲ ਤਖਤ ਢਾਹ ਦਿੱਤਾ, ਸਿੱਖ ਪੰਥ ਨੇ ਬਣਾ ਲਿਆ।
ਅਬਦਾਲੀਆਂ ਨੇ ਹਮਲੇ ਕੀਤੇ, ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਮੁੜ ਦਰਬਾਰ ਸਾਹਿਬ ਖੜਾ ਕਰ ਦਿੱਤਾ। ਪਰ ਆਹ ਜਿਹੜਾ ਸਿਧਾਂਤਕ ਤੌਰ ਤੇ ਨੇਸ਼ਤੋ ਬੂਦ ਕਰ ਰਹੇ ਨੇ, ਇਹਨੂੰ ਖੜਾ ਕਰਨਾ ਔਖਾ ਹੋ ਜੂ।
ਅੰਦਰੋਂ ਖੋਰਾ ਲੱਗ ਰਿਹਾ ਜੀ।
ਅੰਦਰੋਂ ਖੋਰਾ ਲੱਗ ਰਿਹਾ। ਇਮਾਰਤ ਢੱਠੀ ਤਾਂ ਬਣਾਈ ਜਾਂਦੀ ਹੈ, ਸੰਵਿਧਾਨ ਢੱਠੇ ਨੂੰ ਬਣਾਉਣਾ ਬਹੁਤ ਸਮਾਂ ਲੱਗ ਜਾਂਦਾ।
ਭਾਈ ਸਾਹਿਬ, ਮੈਂ ਇਸ ਲਈ ਤੁਹਾਨੂੰ ਸਵਾਲ ਕੀਤਾ ਹੈ ਕਿ SGPC ਜਥੇਦਾਰ ਸਾਹਿਬ ਉਹਨਾਂ ਨੂੰ ਵਰਤ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਜਿਹੜੀ 328 ਸਰੂਪ ਨੇ ਜਿਨ੍ਹਾਂ ਦੇ ਮਾਮਲੇ 'ਚ ਕਾਰਵਾਈ ਹੋਈ, ਜਦੋਂ ਕਾਰਵਾਈ ਹੁੰਦੀ ਹੈ ਉਸ ਤੋਂ ਬਾਅਦ CM ਮਾਨ ਉਹਨਾਂ ਨੂੰ ਤਲਬ ਕੀਤਾ ਜਾਂਦਾ ਹੈ। ਤਲਬ ਉਹਨਾਂ ਮਾਮਲਿਆਂ 'ਚ ਕੀਤਾ ਜਾਂਦਾ ਜਿਹੜੇ ਪਿਛਲੇ 2-4 ਮਹੀਨਿਆਂ ਤੋਂ ਚੱਲ ਰਹੇ ਨੇ। ਜਿਹੜਾ ਇਹ ਮੁੱਦਾ ਹੈਗਾ ਗੁਰੂ ਸਾਹਿਬ ਦੀ ਬੇਅਦਬੀ ਵਾਲਾ, ਇਹ ਹੁਣ ਹਾਈਲਾਈਟ ਹੋਇਆ। ਕਿਤੇ ਨਾ ਕਿਤੇ ਲੱਗਦਾ ਕਿ ਜਾਣ ਬੁੱਝ ਕੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਸ਼ਾਇਦ ਉਸ ਘੇਰੇ 'ਚ ਆ ਗਏ ਹਾਂ ਕਾਰਵਾਈ ਦੇ, ਤਾਂ ਹੁਣ CM ਉਹਨਾਂ ਨੂੰ ਵੀ ਕਾਰਵਾਈ ਦੇ ਘੇਰੇ 'ਚ ਲਿਆਂਦਾ ਜਾਵੇ।
ਇਹ ਨਾ ਰਾਜਨੀਤਿਕ ਬੰਦੇ ਜਦੋਂ ਲੜ ਪੈਣ ਨਾ, ਜਾਂ ਉਹਨਾਂ ਦੇ ਪਿਆਦੇ ਲੜ ਪੈਣ, ਪ੍ਰਸ਼ਾਸਨ ਨੂੰ ਗੁੰਮਰਾਹ ਕਰਨ ਲਈ ਜਾਂ ਅਦਾਲਤ ਨੂੰ ਗੁੰਮਰਾਹ ਕਰਨ ਲਈ ਉਹ ਕੀ ਕਰਦੇ? ਲੜਾਈ ਹੋਈ, ਬੰਦੇ ਵੜਤੇ, ਉਹਦੇ ਤੇ ਕ੍ਰਾਸ ਪਰਚਾ ਕਰਾਉਂਦੇ। ਇਹ ਮਿਲੀ ਭੁਗਤ ਤੇ ਸਿਆਸਤੀ ਖੇਡ ਨੇ ਮਾਨ, ਭਗਵੰਤ ਮਾਨ ਤੇ ਕ੍ਰਾਸ ਪਰਚਾ ਕੀਤਾ ਹੈ ਤੇ ਪਰ ਮੈਂ ਇੱਥੇ ਕਵਾਂਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਭਗਵੰਤ ਮਾਨ ਉੱਥੇ ਜਾ ਕੇ ਆਪਣਾ ਪੱਖ ਰੱਖਣ, ਉਹਨਾਂ ਨੂੰ ਬੁਲਾਉਣ ਦਾ ਹੱਕ ਹੈ, ਇਹਨਾਂ ਦਾ ਜਾਣਾ ਫਰਜ਼ ਹੈ।
ਜੀ। ਇੱਕ ਬਹੁਤ ਵੱਡੇ ਲੇਖਕ ਨੇ ਲਿਖਿਆ ਹੋਇਆ, ਕਹਿੰਦੇ ਜਦੋਂ ਲੋਕਾਂ ਨੂੰ ਸੂਝ-ਬੂਝ ਆਉਣ ਲੱਗ ਜਾਵੇ ਤੇ ਉਦੋਂ ਉਹਨਾਂ ਨੂੰ ਧਰਮ ਦੇ ਨਾਮ ਤੇ ਲੜਾ ਦੇਣਾ ਚਾਹੀਦਾ। ਯਾਨੀ ਕਿ ਜਦੋਂ ਸਿਆਸਤ ਦੀ ਸੂਝ-ਬੂਝ ਆਉਣ ਲੱਗ ਪਵੇ, ਜਦੋਂ ਤੁਹਾਨੂੰ ਸਵਾਲ ਕਰਨ ਲੱਗ ਜਾਣ, ਤਾਂ ਉਦੋਂ ਉਹਨਾਂ ਨੂੰ ਧਰਮ ਦੇ ਨਾਂ ਤੇ ਲੜਾ ਦੇਣਾ ਚਾਹੀਦਾ। ਹੁਣ ਆਪਾਂ ਵੀ ਜਾਣਦੇ ਹਾਂ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਇਸ ਸਮੇਂ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿ 328 ਸਰੂਪ ਕਾਰਵਾਈ ਇੱਕ ਵੱਖਰਾ ਵਿਸ਼ਾ ਹੈ, ਬਾਕੀ ਸਾਰਿਆਂ ਵਿਸ਼ਿਆਂ ਨੂੰ ਕਿਤੇ ਨਾ ਕਿਤੇ ਧੱਕੇ ਨਾਲ ਸਹੇੜਿਆ ਜਾ ਰਿਹਾ?
ਜੀ, ਉਹ ਤਾਂ ਕਰ ਰਹੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਮਸਲੇ ਤੋਂ ਧਿਆਨ ਹਟਾ ਦਿੱਤਾ ਜਾਏ। ਸਿਆਸਤ ਦੀ ਜਿੱਥੋਂ ਤੱਕ ਗੱਲ ਹੈ, ਜਿਹੜੇ ਸਿਆਸਤੀ ਨੇ ਉਹਨਾਂ ਨੂੰ ਇਹ ਨਹੀਂ ਚਾਹੀਦਾ ਕਿ ਉਹ ਧਰਮ ਦਾ ਬਖੇੜਾ ਖੜਾ ਕਰਨ। ਜਿਹੜੇ ਧਰਮੀ ਲੋਕ ਨੇ ਉਹ ਕਦੇ ਸਿਆਸੀਆਂ ਦੇ ਕਹਿਣ ਤੇ ਲੜਦੇ ਨਹੀਂ। ਜਿਹੜੇ ਲੜਦੇ ਨੇ ਉਹਨਾਂ ਨੂੰ ਧਰਮੀ ਨਹੀਂ ਕਹਿਣਾ ਚਾਹੀਦਾ। ਕਿਉਂ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸਿੱਖ ਮਿਸਲਾਂ ਸ਼ੇਰੇ ਪੰਜਾਬ ਦਾ ਜਿਹੜਾ ਸਫ਼ਰ ਹੈ, ਉਹਦੇ 'ਚ ਦੇਖੋ ਨਬੀ ਖਾਂ, ਗਨੀ ਖਾਂ, ਸਾਈਂ ਮੀਆਂ ਮੀਰ, ਮੁਹਕਮ ਚੰਦ, ਹਰੇਕ ਵਰਗ ਬੈਠਾ ਹੈ ਉੱਥੇ। ਤੇ ਉੱਥੇ ਕਰੀਮ ਬਖਸ਼ ਮੌਲਵੀ ਵੀ ਸਿੰਘ ਸਜਦਾ ਆ, ਨੱਥੂ ਰਾਮ ਵੀ ਸਿੰਘ ਸਜ ਜਾਂਦਾ ਆ।
ਇਸ ਲਈ ਜਿਹੜੇ ਧਰਮੀ ਲੋਕ ਨੇ, ਧਰਮ ਦੇ ਨਾਂ ਤੇ ਕਿਸੇ ਤੇ ਅਟੈਕ ਨਹੀਂ ਕਰਦੇ। ਜਿਹੜੇ ਧਰਮ ਦੇ ਨਾਂ ਤੇ ਅਟੈਕ ਕਰਦੇ ਨੇ, ਉਹਨਾਂ ਨੂੰ ਧਰਮੀ ਕਹਿ ਕੇ ਧਰਮ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ।
ਜੀ, ਅਖੀਰਲਾ ਸਵਾਲ ਹੈ ਭਾਈ ਸਾਹਿਬ, ਇਹਦਾ ਨਿਬੇੜਾ ਕੀ ਹੈ ਅਖੀਰ ਦੇ ਵਿੱਚ? ਕਿਉਂਕਿ ਕੁਝ ਦਿਨ ਪਹਿਲਾਂ ਧਾਮੀ ਸਾਹਿਬ ਪ੍ਰੈਸ ਕਾਨਫਰੰਸ ਕਰ ਰਹੇ ਸੀ ਤਾਂ ਉਹ ਕਹਿੰਦੇ ਕਿ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ ਜੇਕਰ ਕਾਰਵਾਈ ਲਈ ਸਿੱਟ ਆਉਂਦੀ ਹੈ ਤੁਹਾਡੇ ਤੋਂ, ਕਿਉਂਕਿ ਅਕਾਲ ਤਖਤ ਸਾਹਿਬ ਤੇ ਉਹ ਕਹਿੰਦੇ ਸਾਰੇ ਸਬੂਤ ਪਏ ਨੇ, ਜੇਕਰ ਉਹ ਸਬੂਤ ਮੰਗਦੇ ਨੇ ਤਾਂ ਉਦੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ? ਫਿਰ ਕਹਿੰਦੇ ਜਦੋਂ ਚੜ੍ਹ ਕੇ ਆਉਣਗੇ ਉਦੋਂ ਫਿਰ ਵੇਖਾਂਗੇ ਕੀ ਹੁੰਦਾ। ਤੁਹਾਨੂੰ ਕੀ ਲੱਗਦਾ, ਕਿਉਂਕਿ ਇਹਦੇ ਨਾਲ ਤਾਂ ਮਸਲਾ ਗੰਭੀਰ ਹੋ ਜਾਣਾ?
ਸ੍ਰੀ ਅਕਾਲ ਤਖਤ ਸਾਹਿਬ ਤੇ ਚੜ੍ਹ ਕੇ ਕੋਈ ਆਇਆ, ਉਹ ਇੰਦਰਾ ਗਾਂਧੀ ਆਈ, ਤੇ ਚੜ੍ਹ ਕੇ ਉਹਨੂੰ ਲਿਆਉਣ ਵਾਲੇ ਕੌਣ ਸੀ? ਇਹ ਅਕਾਲੀ। ਤੇ ਅੱਜ ਤੱਕ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਚੜ੍ਹ ਕੇ ਗਿਆ ਅਕਾਲ ਤਖਤ ਸਾਹਿਬ ਤੇ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਿਹਾੜੀਦਾਰਾਂ ਦੀ ਤਰ੍ਹਾਂ ਰਾਤੋਂ ਰਾਤ ਕੌਣ ਬਦਲਦਾ ਹੈ? ਪ੍ਰਸ਼ਾਸਨ, ਸਰਕਾਰ ਕੇ ਆ 11 ਬੰਦੇ ਜਿਹੜੇ ਗੈਰ ਕਾਨੂੰਨੀ ਬੈਠੇ ਹੋਏ ਆ? ਇਹ ਦੱਸਣ। ਅਕਾਲ ਤਖਤ ਸਾਹਿਬ ਤੇ ਅਟੈਕ ਹੀ ਕਰ ਰਹੇ ਨੇ, ਇਹਨਾਂ ਨੇ ਕੀਤਾ ਤੇ ਇਹੀ ਕਰਨਗੇ। ਬਾਕੀ ਅੱਜ ਤੱਕ ਕਿਸੇ ਨੇ ਨਾ ਅਟੈਕ ਕੀਤਾ ਹੈ, ਨਾ ਕਿਸੇ ਨੇ ਕਰਨਾ ਹੈ। ਇਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿੱਥੋਂ ਤੱਕ ਸਰਵਉੱਚਤਾ ਦਾ ਸਵਾਲ ਹੈ, ਉੱਥੇ ਮੁੜ ਗੱਲ ਉੱਥੇ ਹੀ ਆਉਂਦੀ ਹੈ, ਹੱਕ 'ਚ ਹੋਵੇ ਖਿਲਾਫ ਹੋਵੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ ਉੱਥੇ ਹਰੇਕ ਬੰਦਾ ਨੰਗੇ ਪੈਰੀਂ ਤੁਰ ਪੈਂਦਾ।
ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ।
ਜੀ ਜੀ ਜੀ, ਧੰਨਵਾਦ
ਜੀ। ਸੋ ਤੁਸੀਂ ਸੁਣਿਆਗਾ ਭਾਈ ਬਲਦੇਵ ਸਿੰਘ ਵਡਾਲਾ ਹੁਣਾਂ ਨੂੰ, ਜਿਹੜੇ ਕਿ ਇਹਨਾਂ ਗਾਇਬ ਹੋਏ ਸਰੂਪਾਂ ਦੇ ਲਈ ਲਗਾਤਾਰ ਲੜਾਈ ਲੜ ਰਹੇ ਨੇ, ਲੰਬੇ ਸਮੇਂ ਤੋਂ ਲੜ ਰਹੇ ਨੇ, ਤੇ ਇਹਨਾਂ ਵੱਲੋਂ ਹੁਣ ਇਹ ਸਪਸ਼ਟ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਜੇਕਰ SGPC ਇਸ ਮਸਲੇ ਦੇ ਵਿੱਚ ਸਹਿਯੋਗ ਨਹੀਂ ਕਰ ਰਹੀ ਤਾਂ ਇਸ ਦੇ ਨਤੀਜੇ ਨੇ ਜਿਹੜੇ ਉਹ ਗਲਤ ਹੋ ਸਕਦੇ ਨੇ, ਕਿਉਂਕਿ ਸਿੱਟ ਨੂੰ ਕੁਝ ਸਬੂਤ ਨੇ ਜਿਹੜੇ ਚਾਹੀਦੇ ਨੇ ਤੇ ਇਹਨਾਂ ਸਬੂਤਾਂ ਦੇ ਲਈ ਸਿੱਟ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਪਹੁੰਚਣਾ ਪਏਗਾ, ਸਬੂਤ ਵੀ ਇਕੱਠੇ ਕਰਨੇ ਪੈਣਗੇ, ਬਹੁਤ ਸਾਰੇ ਲੋਕਾਂ ਤੋਂ ਜਾਂਚ ਪੜਤਾਲ ਦੇ ਲਈ ਗੱਲਬਾਤ ਵੀ ਕਰਨੀ ਪਏਗੀ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ SGPC ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਇੱਕ ਯੂ ਟਰਨ ਮਾਰਦੀ ਹੈ ਜਾਂ ਫਿਰ SGPC ਉਸੇ ਸਟੈਂਡ ਤੇ ਕਾਇਮ ਰਹਿੰਦੀ ਹੈ, ਕਿਉਂਕਿ ਸਰਕਾਰ ਨੇ ਜਾਂ ਫਿਰ ਕਹਿ ਲਓ ਕਿ ਕਾਨੂੰਨੀ ਵਿਭਾਗ ਨੇ ਆਪਣੀ ਕਾਰਵਾਈ ਕਰ ਦਿੱਤੀ ਹੈ। ਚੰਡੀਗੜ੍ਹ ਤੋਂ ਮੇਰੇ ਨਾਲ ਕੈਮਰਾਮੈਨ ਆਕਾਸ਼।